ਹਾਂ, ਕੀ ਨਾਮ ਹੈ ਜੀ?
ਮੇਰਾ ਨਾਮ ਅਮਰੀਕ ਹੈ, ਜ਼ਿਲ੍ਹਾ ਪ੍ਰਧਾਨ Bku।
ਅੱਜ ਜਿਹੜਾ ਧਰਨਾ ਦੇ ਰਹੇ ਨੇ, ਕੀ ਕਹਿਣਾ?
ਧਰਨਾ ਦੇਖੋ, ਵੀ ਜਿਹੜੀ ਸਾਰੇ ਪੰਜਾਬ ਦੇ ਵਿੱਚ ਅਸੀਂ ਜ਼ਿਲ੍ਹੇ ਪੱਧਰ ਅੱਜ ਮੰਗ ਪੱਤਰ ਦੇ ਰਹੇ ਹਾਂ, ਇਹ DAP ਦੀ ਵੱਡੀ ਦਿੱਕਤ ਹੈ। DAP ਦਿੱਕਤ ਕਿਉਂ ਕੀਤੀ ਗਈ? DAP ਕੋਈ ਐ ਨਹੀਂ ਹੈਗਾ ਵੀ ਇੱਥੇ DAP ਦਾ ਕਾਲ ਪੈ ਗਿਆ। DAP ਇਹਨਾਂ ਨੇ ਜ਼ਬਤ ਕਰ ਰੱਖਿਆ, ਸਾਲ ਭਰ ਦਾ ਪਹਿਲਾਂ ਬਣਾ ਰੱਖਿਆ। ਇਸ ਕਰਕੇ ਲੁੱਟਣ ਦਾ ਧੰਦਾ ਹੈ ਵੀ ਕਿਹੜੇ ਤਰੀਕੇ ਨਾਲ ਕਿਸਾਨਾਂ ਦੇ ਮਜ਼ਦੂਰਾਂ ਨੂੰ ਲੁੱਟਿਆ ਜਾਵੇ, DAP ਦੇ ਨਾਲ ਦੂਜਾ ਸਮਾਨ ਦੋ ਨੰਬਰ ਦਾ ਕਿਵੇਂ ਲਾ ਕੇ ਵੇਚਿਆ ਜਾਵੇ, ਤੇ ਨਾਲ ਜਿਹੜਾ ਮੁੱਖ ਮੰਤਰੀ ਦਾ ਜ਼ਿਲ੍ਹਾ, ਖਾਸ ਕਰਕੇ ਇਹ ਇਸ ਜ਼ਿਲ੍ਹੇ ਦੇ ਵਿੱਚ ਫੈਕਟਰੀ ਦਾ ਜਿਹੜਾ ਦੋ ਨੰਬਰ ਦਾ DAP ਬਣਾ ਰਹੀ ਹੈ, ਉਹਦੇ ਤੇ ਨੱਥ ਪਾਈ ਜਾਵੇ, ਕਿਉਂਕਿ ਉਹ ਦੋ ਨੰਬਰ ਦਾ DAP ਵੇਚੀ ਜਾਂਦੀ ਹੈ, ਉਹ ਫੈਕਟਰੀ ਬੰਦ ਕੀਤੀ ਜਾਵੇ। ਇਸ ਕਰਕੇ ਸਰਕਾਰ ਦੀ ਅਸੀਂ ਅੱਖ ਖੁਲ੍ਹਾਉਣ ਆਏ ਆ, ਅਸੀਂ ਮੰਗ ਪੱਤਰ ਦੇਣ ਆਏ ਆ। ਜੇ ਨਹੀਂ ਸਰਕਾਰ ਇਸ ਗੱਲ ਤੇ ਉਹ ਕਰਦੀ, ਕਿਉਂਕਿ ਸਰਕਾਰ ਦੀ ਪਰਾਲੀ ਵਾਲੇ ਪਰਚੇ ਦੀ ਤਾਂ ਪਹਿਲਾਂ ਚਿੰਤਾ ਹੋਊਗੀ, ਤੇ ਏਡੀਸੀ ਸਾਹਿਬ ਇੱਥੇ ਬੋਲ ਕੇ ਗਏ ਨੇ, ਤੇ ਅਸੀਂ ਤਾਂ ਮੰਗ ਪੱਤਰ ਦੇਣ ਆਏ ਤੇ ਵੀ ਮਾਲੀ ਦੀ ਰਿਹਾਈ ਕੀਤੀ ਜਾਵੇ, ਤੇ ਇੱਥੇ ਪਰਾਲੀ ਵਾਲਾ ਪ੍ਰਚਾਰ ਪਹਿਲਾਂ ਚੱਲ ਪਿਆ ਤੇ ਪਰਚਿਆਂ ਵਾਲਾ ਪ੍ਰ- ਪ੍ਰਚਾਰ ਪਹਿਲਾਂ ਚੱਲ ਪਿਆ, ਤੇ DAP ਦੀ ਲੋਕ ਧਰਨੇ ਲਾ ਕੇ DAP ਮੰਗ ਕਰਦੇ ਨੇ। ਇਸ ਕਰਕੇ ਜਿਹੜੀ ਇਹ ਠੱਗੀ ਹੈ, ਜਿਹੜਾ DAP ਦੀ ਦਿੱਕਤ ਹੈ, ਇਹ ਪੰਜਾਬ ਸਰਕਾਰ, ਕੇਂਦਰ ਸਰਕਾਰ ਇਹ ਦੂਰ ਕਰੇ, ਨਹੀਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਵੱਡੇ ਮੋਰਚੇ ਲੱਗ ਸਕਦੇ।
ਠੀਕ।
ਮੈਂ ਜਗਤਾਰ ਸਿੰਘ ਕਾਲਾ ਝਾੜ, ਸੂਬਾ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ।
ਜਗਤਾਰ ਜੀ, ਅੱਜ ਡੀਸੀ ਦੇ ਬਾਹਰ ਧਰਨਾ ਪ੍ਰਦਰਸ਼ਨ ਕਰ ਰਹੇ ਹੋ, ਕੀ ਕਾਰਨ ਹੈ, ਕੀ ਮੰਗ?
ਦੇਖੋ, ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਪੂਰੇ ਪੰਜਾਬ ਦੇ ਵਿੱਚ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਤੇ ਵੱਡੇ ਇਕੱਠ ਕਰਕੇ ਮੰਗ ਪੱਤਰ ਪੰਜਾਬ ਸਰਕਾਰ ਨੂੰ ਡੀਸੀ ਸਾਹਿਬ ਦੇ ਰਾਹੀਂ ਦੇ- ਦੇਣ ਜਾ ਰਹੇ ਹਾਂ, ਕਿਉਂਕਿ DAP ਦੀ ਜਿਹੜੀ ਨਕਲੀ ਕਿੱਲਤ ਪੈਦਾ ਕੀਤੀ ਹੋਈ ਹੈ ਇਹਨਾਂ ਨੇ। ਇੱਥੇ ਨੈਨੋ ਖਾਦ ਵਰਗੇ ਜਿਹੜੇ ਵਾਧੂ ਦਾ ਸਮਾਨ ਉਹ DAP ਦੇ ਨਾਲ ਲਾ ਕੇ ਦਿੱਤਾ ਜਾ ਰਿਹਾ ਕਿਸਾਨਾਂ ਨੂੰ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਕਿ ਕਿਸਾਨਾਂ ਦੇ ਆਲੂ ਜਿਹੜੇ ਲ- ਬੀਜ ਰਹੇ ਨੇ ਕਿਸਾਨ, ਕ- ਕਣਕ ਬੀਜਣੀ ਹੈ ਕਿਸਾਨਾਂ ਨੇ, ਇਸ ਕਰਕੇ ਉਹਨਾਂ ਦਾ DAP ਦਾ ਪ੍ਰਬੰਧ ਆ ਜਿਹੜਾ ਫੌਰੀ ਤੌਰ ਤੇ ਪ੍ਰਬੰਧ ਕੀਤਾ ਜਾਵੇ, ਇਹਦੀ ਕਾਲਾ ਬਾਜ਼ਾਰੀ ਬੰਦ ਕੀਤੀ ਜਾਵੇ। ਜਿਹੜੇ ਕਾਲਾ ਬਾਜ਼ਾਰੀ ਕਰਦੇ ਨੇ ਵਪਾਰੀ ਵੱਡੇ, ਉਹਨਾਂ ਦੇ ਖਿਲਾਫ ਪਰਚੇ ਦਰਜ ਕੀਤੇ ਜਾਣ। ਇਸ ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਅੱਜ ਇੱਥੇ ਆਏ ਹੈਗੇ ਆ। ਅੱਜ ਅਸੀਂ ਸੰਕੇਤਕ ਤੌਰ ਤੇ ਮੰਗ ਪੱਤਰ ਦੇ ਰਹੇ ਹਾਂ। ਜੇਕਰ ਸਰਕਾਰ ਨੇ ਇਹਦੇ ਵੱਲ ਜਲਦੀ ਧਿਆਨ ਨਾ ਦਿੱਤਾ ਤਾਂ ਆਉਣ ਵਾਲੇ ਦਿਨਾਂ 'ਚ ਫਿਰ ਅਸੀਂ ਦੇਖਾਂਗੇ, ਸੋਚਾਂਗੇ ਵੀ ਇਹਦੇ ਵਾਸਤੇ ਹੋਰ ਕੀ ਐਜੀਟੇਸ਼ਨ ਬਣਦੀ ਹੈਗੀ ਆ। ਇਸ ਕਰਕੇ ਅੱਜ ਅਸੀਂ ਸੰਕੇਤਕ ਤੌਰ ਦੇ ਉੱਤੇ ਆਏ ਆ ਵੀ ਸਰਕਾਰ ਇਹਦਾ ਪੱਕਾ ਪ੍ਰਬੰਧ ਕਰੇ।
ਠੀਕ ਹੈ।